ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਅੱਜ ਆਪਾਂ ਬਣਾਉਣ ਲੱਗੇ ਆ ਖੀਰ ਪੂੜੇ। ਜਿਹੜਾ ਸਾਉਣ ਦੇ ਮਹੀਨੇ ਦੇ ਵਿੱਚ ਨਾ ਜਿਹਨੇ ਖੀਰ ਪੂੜੇ ਨਹੀਂ ਖਾਧੇ ਨਾ, ਉਹਨੇ ਕੁਝ ਵੀ ਨਹੀਂ ਖਾਧਾ ਹੈਗਾ। ਉਹਦੇ ਵਾਸਤੇ ਆਪਾਂ ਨੇ ਸਾਰੀ ਤਿਆਰੀ ਕਰ ਲਈ ਹੈ। ਦੇਖੋ ਜੀ, ਆਪਾਂ ਨੇ ਇੱਧਰ ਨਾ ਬਾਸਮਤੀ ਚੌਲ ਲੱਤੇ ਆ। ਇਹ ਰਾਤ ਨਾ ਮੈਂ ਚੰਗੀ ਤਰ੍ਹਾਂ ਨਾ ਚੂਪ ਕੇ ਨਾ ਚੰਗੀ ਤਰ੍ਹਾਂ ਐਨ ਸਾਫ਼ ਕਰਕੇ ਪਾਣੀ ਦੇ ਵਿੱਚ ਭਿਉਂਤੇ ਤੇ, ਤਾਂ ਕਿ ਨਾ ਸਵੇਰੇ ਜਲਦੀ ਖੀਰ ਬਣ ਜਵੇ। ਤੇ ਇੱਧਰ ਜਿਹੜਾ ਆਪਾਂ ਨੇ ਖੀਰ ਬਣਾਉਣੀ ਆ ਨਾ, ਜਿਹੜਾ ਆਪਾਂ ਨੇ ਇਹ ਦੁੱਧ ਲੱਤਾ ਨਾ, ਇਹ ਹੈਗਾ ਇਹ ਪੂਰਾ ਐਨ ਫੁੱਲ ਫੈਟ ਦਾ ਦੁੱਧ ਹੈ। ਜੇ ਆਪਾਂ ਨੇ ਗਾੜ੍ਹੀ ਖੀਰ ਬਣਾਉਣੀ ਆ ਨਾ, ਉਹਦੇ ਵਾਸਤੇ ਨਾ ਫੁੱਲ ਫੈਟ ਦਾ ਨਾ ਗਾੜ੍ਹਾ ਦੁੱਧ ਚਾਹੀਦਾ ਹੈ। ਦੇਖੋ ਜੀ, ਆਪਾਂ ਨੇ ਨਾ ਦੁੱਧ ਲੈ ਲਿਆ, ਇਹ ਨਹੀਂ ਹੈਗਾ ਨਾ ਫੁੱਲ ਫੈਟ ਦਾ ਦੁੱਧ ਲੱਤਾ ਆ, ਇਹ ਨਹੀਂ ਹੈਗਾ ਵੀ ਆਪਾਂ ਨੇ ਪਤਲਾ ਦੁੱਧ ਲੈਣਾ ਹੈ। ਆਪਾਂ ਨੇ ਖੀਰ ਬਣਾਉਣੀ ਹੈ ਪੂਰੀ ਗਾੜ੍ਹੀ, ਤੇ ਉਹਦੇ ਵਾਸਤੇ ਨਾ ਆਪਾਂ ਨੇ ਕਿਆ ਕਰਨਾ, ਆਪਾਂ ਨੇੜੇ ਕਰਕੇ ਦਿਖਾਉਣੇ ਆ। ਆਏਂ ਨਹੀਂ ਹੈਗਾ ਵੀ ਆਪਾਂ ਨੇ ਇਕੱਲੇ ਪਾਣੀ ਦੇ ਵਿੱਚ ਚੌਲ ਰਿੰਨਣੇ ਆ, ਦੁੱਧ ਔਰ ਪਾਣੀ ਮਿਕਸ ਹੋਣਾ ਚਾਹੀਦਾ। ਦੇਖੋ ਜੀ, ਇਹ ਦੁੱਧ ਹੈਗਾ ਆਪਣੇ ਕੋਲ ਹੈਗਾ 2 ਲੀਟਰ ਦੁੱਧ ਹੈ, ਤੇ ਜਿਹੜਾ ਆਪਾਂ ਨੇ ਵਿੱਚ ਇਹਦੇ ਪਾਣੀ ਪਾਉਣਾ, ਬਸ ਇੰਨਾ ਕੁ ਪਾਣੀ ਪਾਉਣਾ ਤਾਂ ਕਿ ਜਿਹੜਾ ਦੁੱਧ ਆ ਨਾ ਆਪਣਾ ਨਾ ਹੇਠਾਂ ਨਾ ਲੱਗ ਸਕੇ। ਚਲੋ ਹੁਣ ਆਪਾਂ ਗੈਸ ਚਲਾਉਨੇ ਆ। ਦੇਖੋ ਜੀ, ਖੀਰ ਬਣਦੀ ਆ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਜੇ ਆਪਣਾ ਦੁੱਧ ਪਤਲਾ ਹੁੰਦਾ ਨਾ, ਫਿਰ ਆਪਾਂ ਨੂੰ ਕਾਸਟਰਡ ਪਾਉਣੇ ਦੀ ਲੋੜ ਪੈਂਦੀ ਆ। ਅਸੀਂ ਕਾਸਟਰਡ ਨਹੀਂ ਪਾਉਣਾ ਹੈਗਾ, ਆਪਣੇ ਕੋਲ ਦੁੱਧ ਪਹਿਲਾਂ ਹੀ ਬਹੁਤ ਗਾੜ੍ਹਾ ਹੈ, ਘਰ ਦਾ ਹੈਗਾ ਇਹ ਦੁੱਧ ਮੱਝਾਂ ਦਾ। ਚਲੋ ਜੀ, ਹੁਣ ਆਪਾਂ ਨੇ ਇਹਦੇ ਵਿੱਚ ਪਾ ਦਿੰਨੇ ਆ, ਚੌਲ ਪਾ ਦਿੰਨੇ ਆ। ਜਦੋਂ ਆਪਣੀ ਖੀਰ ਬਣ ਗਈ ਨਾ, ਬਾਅਦ ਵਿੱਚ ਤੇ ਆਪਾਂ ਫਿਰ ਬਣਾਵਾਂਗੇ ਪੂੜੇ। ਦੇਖੋ ਜੀ, ਪੂੜੇ ਨਾ ਸਾਉਣ ਦੇ ਵਿੱਚ ਜ਼ਰੂਰ ਬਣਾਉਣੇ ਚਾਹੀਦੇ ਆ, ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਤੇ ਕੱਲ੍ਹ ਆਪਾਂ ਨੇ ਬਣਾਈਆਂ ਤੇ ਗੁਲਗੁਲੇ ਕਚੌਰੀਆਂ, ਮਹਾਂ ਚਲੋ ਅੱਜ ਬਣਾਉਣੇ ਆ ਖੀਰ ਪੂੜੇ। ਤੇ ਉਹਦੇ ਵਾਸਤੇ ਆਪਾਂ ਨੇ ਹੁਣ ਸਵੇਰੇ ਸਵੇਰੇ ਸਾਝਰੇ ਨੇ ਖੀਰ ਬਣਾਉਣ ਵਾਸਤੇ ਰੱਖ ਦਿੱਤੀ ਆ। ਹੁਣ ਇਹ ਆਰਾਮ ਨਾਲ ਸਿਮ ਕਰ ਦੇਣਾ ਹੈ ਆਪਾਂ ਨੇ ਗੈਸ ਤੇ, ਹੌਲੀ ਹੌਲੀ ਨਾ ਮਿੱਠੀ ਮਿੱਠੀ ਆਂਚ ਤੇ ਆਪਣੀ ਖੀਰ ਬਣੂਗੀ ਤੇ ਉਸ ਤੇ ਮਗਰੋਂ ਫਿਰ ਆਪਾਂ ਮਿਲਦੇ ਹਾਂ। ਖੀਰ ਵਾਸਤੇ ਨਾ ਬਦਾਮ ਤੇ ਕਾਜੂਆਂ ਨੂੰ ਨਾ ਪਾਣੀ ਦੇ ਵਿੱਚ ਭਿਉਂ ਦਿੰਨੇ ਆ, ਫਿਰ ਇਹਦਾ ਛਿਲਕਾ ਉਤਰ ਜੂਗਾ, ਫਿਰ ਇਹ ਕਟਿੰਗ ਕਰਕੇ ਨਾ ਫਿਰ ਆਪਾਂ ਖੀਰ ਦੇ ਵਿੱਚ ਪਾਵਾਂਗੇ। ਦੇਖੋ ਜੀ, ਜੇ ਖੀਰ ਦੇ ਵਿੱਚ ਕਾਜੂ ਬਦਾਮ ਨਾ ਹੋਣ ਨਾ, ਤਾਂ ਆਪਣੀ ਖੀਰ ਨਾ ਇਹ ਤੋਂ ਬਿਨਾਂ ਅਧੂਰੀ ਹੈ। ਤੇ ਆਪਾਂ ਇਹਦੇ ਵਿੱਚ ਖੋਪਾ ਖੋਪਾ ਕੱਟ ਕੇ ਨਾ ਚੰਗੀ ਤਰ੍ਹਾਂ ਖੀਰ ਪਾਵਾਂਗੇ। ਖੀਰ ਪਤਾ ਕੱਟ ਕੇ ਪਾਵਾਂਗੇ। ਹੁਣ ਆਪਾਂ ਨੇ ਇਹਨਾਂ ਨੂੰ ਕਿਆ ਕਰਨਾ, ਪਾਣੀ ਦੇ ਵਿੱਚ ਐਨ ਚੰਗੀ ਤਰ੍ਹਾਂ ਭਿਉਂ ਦੇਣਾ, ਨਾਲੇ ਤਾਂ ਇਹ ਪੋਲੇ ਹੋ ਜਾਣਗੇ, ਫਿਰ ਕਟਿੰਗ ਵੇਲੇ ਨਾ ਫਿਰ ਸੌਖੇ ਹੋ ਜਾਣਗੇ। ਚਲੋ ਜੀ, ਆਪਣੀ ਖੀਰ ਇੱਧਰ ਦੇਖੋ ਮਾਰੋ ਮਾਰ ਰਿੱਝ ਰਹੀ ਹੈ, ਰਿੱਝ ਰਿੱਝ ਕੇ ਨਾ ਗਾੜ੍ਹੀ ਹੋਣੀ ਸ਼ੁਰੂ ਹੋ ਗਈ ਹੈ। ਤੇ ਹੁਣ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਦੇਖੋ, ਆਪਣੇ ਚੌਲ ਨਾ ਐਨ ਚੰਗੀ ਤਰ੍ਹਾਂ ਨਾ ਘੁਲ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਨਾ ਦੁੱਧ ਹੋਰ ਐਡ ਕਰ ਦਿੰਨੇ ਆ।
ਹੁਣ ਆਪਾਂ ਗੈਸ ਕਰਕੇ ਤੇਜ਼ ਇਹਨੂੰ ਚੰਗੀ ਤਰ੍ਹਾਂ ਨਾ ਉਬਾਲੀ ਦਵਾ ਲੈਂਦੇ ਆ ਤੇ ਆਪਣੀ ਬਸ ਖੀਰ ਬਣ ਕੇ ਹੋ ਗਈ ਆ ਤਿਆਰ। ਜਿਹੜੇ ਆਪਾਂ ਨੇ ਹੁਣ ਇਹਦੇ ਵਿੱਚ ਕਾਜੂ ਬਦਾਮ ਪਾਉਣੇ ਆ ਨਾ, ਹੁਣ ਆਪਾਂ ਉਹਨਾਂ ਦੀ ਕਰ ਲਈਏ ਕਟਿੰਗ। ਕਟਿੰਗ ਕਰਕੇ ਨਾ ਫੇਰ ਆਪਾਂ ਤੁਹਾਨੂੰ ਥੋੜ੍ਹੀ ਦੇਰ ਤੱਕ ਫੇਰ ਮਿਲਦੇ ਆ। ਦੇਖੋ ਜੀ, ਆਪਣੀ ਖੀਰ ਬਣ ਕੇ ਹੋ ਗਈ ਹੈ ਤਿਆਰ। ਦੇਖੋ, ਐ ਚੌਲ ਚੰਗੀ ਤਰ੍ਹਾਂ ਘੁਲ ਗਏ ਨੇ ਤੇ ਪੂਰੀ ਐਨ ਗਾੜ੍ਹੀ ਗਾੜ੍ਹੀ ਖੀਰ ਬਣੀ ਆ ਆਪਣੀ। ਦੇਖੋ ਕਿੰਨੀ ਵਧੀਆ, ਤੇ ਬਾਸਮਤੀ ਦੇ ਚੌਲ ਤੇ ਇਹਦੀ ਖੀਰ ਦੀ ਨਾ ਇੰਨੀ ਜ਼ਿਆਦਾ ਖੁਸ਼ਬੂ ਆ ਰਹੀ ਹੈ ਨਾ, ਤੇ ਖੀਰ ਆਪਣੀ ਇੱਕ ਨੰਬਰ ਬਣੀ ਆ। ਚਲੋ ਜੀ, ਆਪਣੀ ਖੀਰ ਬਣ ਕੇ ਹੋ ਗਈ ਹੈ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ, ਇੱਕ ਤਾਂ ਆਪਾਂ ਇਹਦੇ ਵਿੱਚ ਪਾਉਣਾ ਹੈ ਖੋਪਾ, ਇੱਕ ਪਾਉਣਾ ਹੈ ਕਾਜੂ ਤੇ ਬਦਾਮ। ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਛੋਟੇ ਛੋਟੇ ਪੀਸਾਂ ਦੇ ਵਿੱਚ ਨਾ ਕਟਿੰਗ ਕਰ ਲਈ ਤੀ। ਹੁਣ ਆਪਾਂ ਇਹਦੇ ਖੀਰ ਦੇ ਵਿੱਚ ਪਾ ਦਿੰਨੇ ਆ। ਦੇਖੋ ਜੀ, ਖੋਪਾ ਪਾਉਣ ਦੇ ਨਾਲ ਨਾ ਖੀਰ ਦਾ ਨਾ ਸਵਾਦ ਹੀ ਬਦਲ ਜਾਂਦਾ ਹੈ। ਇਹਨੂੰ 1-2 ਮਿੰਟ ਦਾ ਹੋਰ ਲਵਾ ਲੈਂਦੇ ਸੇਕ। ਦੇਖੋ ਜੀ, ਜਿਹਨੇ ਤਾਂ ਖਾਣੇ ਆ ਖੀਰ ਦੇ ਨਾਲ ਪੂੜੇ, ਉਹਦੇ ਵਾਸਤੇ ਆਪਾਂ ਬਣਾਵਾਂਗੇ, ਪੂੜੇ ਵੀ ਬਣਾਵਾਂਗੇ। ਤੇ ਸਾਡੇ ਮੰਮੀ ਜੀ ਹੋਣੀ ਕਹਿੰਦੇ ਵੀ ਮੇਰਾ ਖੀਰ ਦੇ ਨਾਲ ਨਾ ਕੜਾਹ ਖਾਣ ਨੂੰ ਦਿਲ ਕਰਦਾ। ਚਲੋ ਜੀ, ਆਪਾਂ ਨੇ ਨਾ ਇੱਕ ਪਾਸੇ ਨਾ ਫਟਾਫਟ ਕੜਾਹ ਵੀ ਬਣਾ ਦਿੱਤਾ ਏ। ਤੇ ਜਿਹੜਾ ਕੜਾਹ ਬਣਾਇਆ ਨਾ ਆਪਾਂ ਆਟੇ ਵਾਲਾ ਬਣਾਇਆ ਏ ਤੇ ਬਹੁਤ ਜ਼ਿਆਦਾ ਨਾ ਟੇਸਟੀ ਲੱਗਦਾ। ਕਹਿੰਦੀ ਮੈਨੂੰ ਖੀਰ ਦੇ ਨਾਲ ਕੜਾਹ। ਚਲੋ ਜੀ, ਆਪਾਂ ਨੇ ਬਣਾ ਕੇ ਨਾ ਡੋਂਗੇ ਦੇ ਵਿੱਚ ਰੱਖ ਦਿੱਤਾ। ਦੇਖੋ, ਇਹਦਾ ਕਲਰ ਦੇਖੋ ਕਿੰਨਾ ਵਧੀਆ ਆਇਆ। ਇਹ ਆਪਾਂ ਨੇ ਬਣਾਇਆ ਏ, ਦੇਸੀ ਘਿਓ ਦੇ ਵਿੱਚ ਬਣਾਇਆ ਏ। ਚਲੋ ਜੀ, ਆਪਾਂ ਨੇ ਮੰਮੀ ਜੀ ਦੀ ਡਿਮਾਂਡ ਵੀ ਪੂਰੀ ਕਰ ਦਿੱਤੀ ਹੈ। ਜਿਹਦਾ ਵੀ ਦਿਲ ਕਰਦਾ ਨਾ ਵੀ ਉਹਦੇ ਨਾਲ ਖਾਓ ਤੁਸੀਂ। ਤੇ ਹੁਣ ਆਪਣੀ ਖੀਰ ਐਨ ਚੰਗੀ ਤਰ੍ਹਾਂ ਗਾੜ੍ਹੀ ਹੋ ਗਈ ਹੈ। ਤੇ ਹੁਣ ਆਪਾਂ ਤੁਹਾਨੂੰ ਠਹਿਰ ਕੇ ਪਾ ਦਈਏ, ਖੀਰ ਦੇ ਵਿੱਚ ਮਿੱਠਾ ਪਾ ਦਈਏ। ਦੇਖੋ ਜੀ, ਆਪਾਂ ਮਿੱਠਾ ਘੱਟ ਤੋਂ ਘੱਟ ਹੀ ਪਾਉਣਾ ਹੈ, ਬਸ ਇੰਨੀ ਕੁ ਚੀਨੀ ਪਾਉਣੀ ਆਪਾਂ ਨੇ। ਹੁਣ ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਆਇਆ ਫਿਰ ਜਿਹੜੇ ਪੂੜੇ ਉਹ ਵੀ ਮਿੱਠੇ ਆ, ਕੜਾਹ ਏ ਉਹਦੇ ਵਿੱਚ ਵੀ ਮਿੱਠਾ ਪਿਆ ਹੋਇਆ, ਫਿਰ ਜ਼ਿਆਦਾਤਰ ਮਿੱਠਾ ਇੰਨਾ ਨਾ ਫਿਰ ਖਾਣ ਨੂੰ ਵਧੀਆ ਨਹੀਂ ਲੱਗਦਾ ਹੈਗਾ। ਚਲੋ ਜੀ, ਆਪਣੀ ਨਾ ਖੀਰ ਹੁਣ ਐਨ ਚੰਗੀ ਤਰ੍ਹਾਂ ਬਣ ਗਈ ਤੇ ਮਿੱਠਾ ਵੀ ਐਨ ਚੰਗੀ ਤਰ੍ਹਾਂ ਘੁਲ ਗਿਆ ਏ। ਤੇ ਆਪਾਂ ਹੁਣ ਗੈਸ ਕਰ ਦਿੰਦੇ ਆ ਬੰਦ। ਹੁਣ ਆਪਾਂ ਨਾ ਪੂੜਿਆਂ ਦਾ ਲੱਗੇ ਹੁਣ ਆਟਾ ਘੋਲਣ ਵਾਸਤੇ। ਇੱਧਰ ਨਾ ਸਵੇਰੇ ਮੈਂ ਨਾ ਸ਼ੱਕਰ ਭਿਉਂਤੀ ਤੀ ਤੇ ਐਨ ਚੰਗੀ ਤਰ੍ਹਾਂ ਸ਼ੱਕਰ ਭਿੱਜ ਗਈ ਹੈ। ਤੇ ਹੁਣ ਆਪਾਂ ਇਹਨੂੰ ਨਾ ਚਾਹ ਪੂਣੀ ਦੇ ਨਾਲ ਚੰਗੀ ਤਰ੍ਹਾਂ ਪੁਣ ਲੈਂਦੇ ਆ। ਦੇਖੋ ਜੀ, ਕਈ ਵਾਰ ਨਾ ਵਿੱਚ ਕੋਈ ਡੱਕਾ ਹੁੰਦਾ ਹੈ, ਜੇ ਪਹਿਲਾਂ ਭਿਉਂ ਦੇਵੇ ਨਾ, ਜਿਹੜੀ ਮਾੜੀ ਮੋਟੀ ਡਲੀ ਡੁਲੀ ਹੁੰਦੀ ਹੈ ਨਾ, ਉਹ ਐਨ ਚੰਗੀ ਤਰ੍ਹਾਂ ਭਿੱਜ ਜਾਂਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਕਣਕ ਦਾ ਆਟਾ।
ਜਿੰਨਾ ਕੁ ਆਪਾਂ ਨੂੰ ਲੋੜ ਆ ਬਸ ਉਨਾ ਕੁ ਪਾ ਲੈਂਦੇ ਆ। ਚਲੋ ਜੀ, ਆਪਾਂ ਨੇ ਇਹਦੇ ਵਿੱਚ ਪਾ ਲਿਆ ਕਣਕ ਦਾ ਆਟਾ ਤੇ ਹੁਣ ਆਪਾਂ ਨਾ ਇਹਦੇ ਨਾਲ ਐ ਚੰਗੀ ਤਰ੍ਹਾਂ ਮਿਕਸ ਕਰ ਲੂੰਗੇ। ਇਹ ਜਿਹੜਾ ਪੂੜਿਆਂ ਦਾ ਆਟਾ ਹੁੰਦਾ ਨਾ, ਇਹ ਥੋੜਾ ਜਿਹਾ ਨਾ ਪਤਲਾ ਹੀ ਹੁੰਦਾ ਹੈ। ਜੇ ਆਪਾਂ ਨੂੰ ਪਾਣੀ ਦੀ ਲੋੜ ਪਈ ਤਾਂ ਥੋੜੀ ਬਹੁਤੀ ਪਾਣੀ ਪਾ ਲਾਂਗੇ। ਥੋੜਾ ਜਿਹਾ ਆਟਾ ਨਾ ਹੋਰ ਐਡ ਕਰ ਲਿਆ ਇਹਦੇ ਵਿੱਚ। ਇਹਦੇ ਵਿੱਚ ਨਾ ਗੱਠ ਨਹੀਂ ਪੈਣੀ ਚਾਹੀਦੀ ਹੈਗੀ। ਤੇ ਆਪਾਂ ਥੋੜਾ ਜਿਹਾ ਇਹਦੇ ਵਿੱਚ ਕਰਾਂਗੇ ਪਾਣੀ ਐਡ। ਇੰਨਾ ਕੁ ਆਪਾਂ ਨੇ ਇਹਦੇ ਵਿੱਚ ਪਾ ਲਿਆ ਪਾਣੀ ਤੇ ਹੁਣ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦੂੰਗੇ, ਜਿਹੜੇ ਆਪਣੇ ਪੂੜੇ ਆ ਨਾ ਇੱਕ ਨੰਬਰ ਬਣਨ। ਦੇਖੋ ਜੀ, ਖੀਰ ਪੂੜਿਆਂ ਦਾ ਬਹੁਤ ਜ਼ਿਆਦਾ ਮੇਲ ਹੈ। ਸਾਵਣ ਦੇ ਮਹੀਨੇ ਵਿੱਚ ਨਾ ਜ਼ਰੂਰ ਬਣਾ ਕੇ ਖਾਣੇ ਚਾਹੀਦੇ ਆ। ਕੱਲ ਮੇਰੀ ਭੂਆ ਜੀ ਉਹਨੀ ਦੱਸਦੇ ਤੇ ਕਹਿੰਦੇ ਸਾਡੇ ਪਿੰਡ ਨਾ ਪੂੜਿਆਂ ਤੇ ਖੀਰ ਦਾ ਲੰਗਰ ਚੱਲਿਆ ਦਾ। ਕਹਿੰਦੇ ਦੂਜੇ ਬਣਾਏ ਤੇ ਜਿਹੜੇ ਮਾਲ ਪੂੜੇ ਹੁੰਦੇ ਆ, ਕਹਿੰਦੇ ਬਹੁਤ ਜ਼ਿਆਦਾ ਟੇਸਟੀ ਤੇ। ਚਲੋ ਜੀ, ਆਪਣਾ ਨਾ ਪੂੜਿਆਂ ਦਾ ਨਾ ਆਟਾ ਹੈ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ। ਤੇ ਹੁਣ ਆਪਾਂ ਨਾ ਜਿਹੜੇ ਪੂੜੇ ਪਕਾਉਣੇ ਆ ਨਾ, ਜਾ ਕੇ ਨਾ ਚੁੱਲ੍ਹੇ ਤੇ ਬਣਾਵਾਂਗੇ, ਲੋਹੇ ਦੇ ਤਵੇ ਦੇ ਉੱਪਰ, ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਹੁਣ ਸੇਕ ਤਾਂ ਲੱਗ ਲੈਣ ਦੇ ਇਹਨੂੰ, ਤੇਲ ਤਾਂ ਹੋਰ ਲਾ ਦੇ ਇਹਨੂੰ।
ਬਹੁਤ ਸੇਕ ਹੋਇਆ। ਇਹ ਰੁਕ ਜਾ, ਇੱਧਰ ਥੱਲੇ ਪਹਿਲਾਂ, ਇੱਧਰ ਵੱਢ।
ਵੱਢਣਾ ਥੋੜ੍ਹਾ ਆ, ਥੱਲਣਾ ਹੈ।
ਵੱਢੇ ਤਾਂ ਹੀ ਵੱਢੂਗਾ।
ਰੇਖਾ, ਹੁਣ ਅੱਗ ਬਾਲ ਦੇ ਥੋੜੀ ਜੀ।
नहीं, ठीक है, ठीक है।
ਬਹੁਤ ਅੱਗ ਲੱਕੜੀ ਦੀ।
ਮੁੱਝ ਗਿਆ ਅੱਗ ਤਾਂ।
ਆ ਕਰ ਦੇ ਲੱਕੜੀਆਂ ਜਿਹੀਆਂ ਗਾਹਾਂ ਨੂੰ ਪਾ ਦੇ।
ਹਵਾ ਤੇ ਲੈ ਕਿੰਨੀ ਸੋਹਣੀ ਚੱਲਦੀ ਠੰਡੀ ਠੰਡੀ। ਆ ਜਾ ਪੂੜੇ ਖਾ ਲੈ ਬਈ।
ਅੱਜ ਕਰਵਾ ਚੌਥ ਆ।
ਆਏ ਹਾਂ, ਅੱਜ ਕਰਵਾ ਚੌਥ ਹੈ, ਕੱਲ ਨੂੰ ਦੀਵਾਲੀ ਆ। ਹਾਏ ਹਾਏ। ਹੁਣ ਆਪਾਂ ਲੱਗੇ ਆ ਪੂੜੇ ਬਣਾਉਣ ਚੁੱਲ੍ਹੇ ਤੇ। ਸਭ ਆਹ ਲੋਹੇ ਦੇ ਤਵੇ ਵਾਲੇ ਪੂੜੇ ਨਾ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਸਭ ਤੋਂ ਪਹਿਲਾਂ ਆਪਾਂ ਨੇ ਨਾ ਕਿਆ ਕਰਨਾ ਨਾ, ਸਰੋਂ ਦਾ ਤੇਲ ਲਾ ਲੈਣਾ ਹੈ ਚੰਗੀ ਤਰ੍ਹਾਂ। ਦੇਖੋ ਜੀ, ਆਪਾਂ ਨੇ ਨਾ ਦੇਸੀ ਤਰੀਕੇ ਨਾਲ ਬਣਾਵਾਂਗੇ। ਆਪਾਂ ਨੇ ਨਾ ਇਸ ਤਰ੍ਹਾਂ ਨਾ ਇੱਕ ਡੱਕਾ ਲੈ ਲਿਆ, ਉਹਨੂੰ ਨਾ ਲੀਰ ਬੰਨ੍ਹ ਲਈ ਹੈ। ਲੀਰ ਲਾ ਕੇ ਨਾ ਫਿਰ ਬਹੁਤ ਸੌਖੇ ਤੇਲ ਵੀ ਲੱਗ ਜਾਂਦਾ ਹੈ। ਤੇ ਪਹਿਲੇ ਸਮਿਆਂ ਦੇ ਵਿੱਚ ਨਾ ਕਹਿੰਦੇ ਇਸ ਤਰ੍ਹਾਂ ਪੂੜੇ ਬਣਾਉਂਦੇ ਹੁੰਦੇ ਸੀ। ਐਂ ਤਾਂ ਆਪਣੇ ਕੋਲ ਬੁਰਸ਼ ਵੀ ਹੈਗਾ, ਮੈਂ ਕਿਹਾ ਵੀ ਬੁਰਸ਼ ਨਾਲ ਨਹੀਂ ਬਣਾਉਣੇ ਹੈਗੇ। ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਬਸ ਕੜਛੀ ਪਾ ਦੇਣੀ ਆ। ਪੂੜੇ ਬਣਾਉਣੇ ਕੋਈ ਔਖੇ ਕੰਮ ਨਹੀਂ ਹੈਗਾ, ਬਹੁਤ ਹੀ ਸੌਖਾ ਕੰਮ ਹੈ। ਜਦੋਂ ਤੁਹਾਡਾ ਦਿਲ ਕਰਦਾ ਨਾ ਬਣਾ ਕੇ ਖਾਓ। ਰੇਖਾ, ਅੱਜ ਮੀਂਹ ਵੀ ਬਹੁਤ ਜ਼ਿਆਦਾ ਪਿਆ ਸਵੇਰੇ ਤਾਂ।
हाँ।
ਮੀਂਹ ਨੇ ਤਾਂ ਅੱਜ ਨਾ ਫੱਟੇ ਚੱਕਤੇ, ਇੰਨਾ ਜ਼ਿਆਦਾ ਮੀਂਹ ਪਿਆ। ਦੇਖੋ ਜੀ, ਇਹ ਮੀਂਹ ਦੇ ਮੌਸਮ ਦੇ ਵਿੱਚ ਵਧੀਆ ਲੱਗਦੇ ਨੇ। ਮੀਂਹ ਪੈਂਦਾ ਹੋਵੇ ਤੇ ਖੀਰ ਪੂੜੇ ਤਾਂ ਟੇਸਟੀ ਲੱਗਦੇ ਆ। ਰੇਖਾ, ਅੱਗ ਬਾਲ ਮਾੜੀ ਜਿਹੀ, ਅੱਗ ਘੱਟ ਆ। ਸਾਡੀ ਰੇਖਾ ਦੀ ਨਾ ਪੱਕੀ ਡਿਊਟੀ ਅੱਗ ਬਾਲਣ ਵਾਸਤੇ।
ਇੱਧਰ ਲਾ ਕੇ।
ਆ ਡੱਕੇ ਨਾਲ ਅੱਗੇ ਉਹ ਲਾ ਦਿੰਦੇ ਹੁੰਦੇ ਤੇ ਅੱਗੇ ਮਾਮੀ ਹੋਣੀ ਪਕਾਉਂਦੀਆਂ ਹੁੰਦੀਆਂ ਤੀਆਂ, ਉਹ ਲਾਉਂਦੀਆਂ ਹੁੰਦੀਆਂ ਤੇ ਉਹ ਜਾਮਣ ਦਾ ਪੱਤਾ ਲੈ ਲੈਂਦੇ ਤੇ ਜਾਂ ਬਰੋਟੇ ਦਾ ਪੱਤਾ ਲੈ ਲੈਂਦੇ ਤੇ। ਚਲੋ ਜੀ, ਆਪਾਂ ਨੇ ਨਾ ਹੁਣ ਇਸ ਤਰ੍ਹਾਂ ਹੌਲੀ ਹੌਲੀ ਚੱਲਣਾ ਹੈ, ਕਿਤੇ ਮਿਹਨਤ ਕਰੀ ਹੋਈ ਨਾ ਕਿਤੇ ਬੇਕਾਰ ਨਾ ਚਲੇ ਜਾਵੇ। ਚਲੋ ਜੀ, ਆਪਣਾ ਪੂੜਾ ਬਣਿਆ ਇੱਕ ਨੰਬਰ। ਮੈਂ ਕਹਿੰਦੀ ਤਾਂ ਤਿੰਨ ਚਾਰ ਤਾਂ ਪੂੜੇ ਅੱਜ ਖਾ ਲੈਣੇ ਆ।
हाँ हाँ।
ਇੱਕੋ ਕੜਛੀ ਪਾਈ ਕਰ।
ਇੱਕੇ ਕੜਛੀ ਨਾਲ ਵਧੀਆ ਬਣਦੇ ਆ।
तीन चार ज्यादा नहीं हो गया?
ਕੀ?
तीन चार।
ਕਿਉਂ, ਤਿੰਨ ਚਾਰ ਨੂੰ ਕੀ ਹੁੰਦਾ ਹੈ? ਤਿੰਨ ਚਾਰ ਤਾਂ ਤੂੰ ਪੂੜੇ ਖਾ ਹੀ ਸਕਦੀ ਆ।
नहीं।
ਜਿਹੜੇ ਹਿਸਾਬ ਨਾਲ ਇੰਨੀ ਸੱਜ ਧੱਜ ਕੇ ਬੈਠੀ ਆ ਪੂੜੇ ਖਾਣ। ਇਹ ਮੰਮੀ ਜੀ, ਚੀਨੀ ਵਾਲੇ ਵੀ ਪੂੜੇ ਪੱਕ ਜਾਂਦੇ ਆ?
ਪੱਕੇ ਨਾ ਉਹ ਪਾਏ ਤਾਂ।
हाँ हाँ हाँ।
ਪਕਾਏ ਨਹੀਂ ਹੈਗੇ ਕਦੇ।
चीनी वाला भी हो जाता है।
ਜਦ ਵੀ ਆਪਾਂ ਨੇ ਬਣਾਏ ਆ ਨਾ, ਗੁੜ ਵਾਲੇ ਪੂੜੇ ਬਣਾਏ ਆ।
उसमें चीनी रख दीजिए, उसका वाइट वाइट दिखाई देगा, ये लाल दिखाई दे रहा है वो।
ਆਹੋ, ਰੰਗ ਤਾਂ ਉਹਦਾ ਵੀ ਚਿੱਟਾ ਹੀ ਹੋਊਗਾ।
ਇਹਨੇ ਚਾਹ ਨਹੀਂ ਪਾਉਂਦੇ, ਪੂੜਾ ਕਿਹੜਾ ਖਾ ਲੂ।
ਇਹ ਤੇਰਾ ਘਰ ਵਾਲਾ ਅੱਜ ਕਹਿੰਦਾ ਭਾਈ ਉਹਨੇ ਬਾਲਟੀ ਲੈਣ ਆਇਆ ਦੁੱਧ ਦੀ, ਕਹਿੰਦਾ ਬੀਬੀ ਜੀ ਕਰਵਾ ਚੌਥ ਅੱਜ। ਮੈਂ ਕਿਹਾ ਤੈਨੂੰ ਕੀ ਲੱਗਦਾ? ਮੈਂ ਕਿਹਾ ਕੱਲ ਨੂੰ ਦੀਵਾਲੀ ਆ। ਕਹਿੰਦਾ ਜਿਹੜੇ ਹਿਸਾਬ ਨਾਲ ਕਹਿੰਦਾ ਪੂੜੇ ਪੱਕਦੇ ਆ।
हम्म।
ਮੈਂ ਕਿਹਾ ਤੂੰ ਰਹਿੰਦਾ ਕਿੱਥੇ ਆ? ਕਹਿੰਦਾ ਰਹਿੰਦਾ ਤੁਹਾਡੇ ਕੋਲੇ ਆ। ਮੈਂ ਕਿਹਾ ਤਾਂ ਕਹਿ ਵੀ ਕੈਕਣ ਕੇ ਕਹਿਤਾ ਵੀ ਕਰਵਾ ਚੌਥ ਆ। ਕਹਿੰਦਾ ਮੈਂ ਕਿਹਾ ਵੀ ਪੂੜੇ ਪੱਕਦੇ ਆ ਜਿਹੜੇ।
ਉਹਨਾਂ ਸੌਣ ਚ ਪੱਕਦੇ ਹੁੰਦੇ ਆ।
ਮੈਂ ਕਿਹਾ ਸਾਉਣ ਦੇ ਮਹੀਨੇ 'ਚ ਪੱਕਦੇ ਹੁੰਦੇ ਪੂੜੇ। ਚਲੋ ਜੀ, ਆਪਣਾ ਪੂੜਾ ਬਣ ਕੇ ਹੋ ਗਿਆ ਤਿਆਰ।
ਜੇ ਬੇਸਣ ਚ ਨੂਣ ਮਿਰਚ ਪਾ ਲਵਾ, ਬਹੁਤ ਸੋਹਣਾ ਲੱਗਣਾ ਨੀ।
ਉਹ ਵੀ ਵਧੀਆ ਲੱਗਦੇ ਆ ਸਵੇਰੇ ਸਵੇਰੇ ਨਾ
ਵਿੱਚ ਗਠਾ ਪਾ ਲੈ ਕੁੱਟ ਕੇ।
ਦਹੀਂ ਦੇ ਨਾਲ ਖਾਵੇ।
उसका सब्जी भी बन जाएगा।
ਕਾਹਦਾ?
इस तरह से बना के बेसन का सब्जी भी बन जाते हैं।
ਪੂੜੇ ਦੀ।
हम्म।
ਬਣਦੀ ਆ ਸਭ ਲੂਣ ਮਿਰਚ ਪਾਉਣਾ ਜਦ ਮਰਜ਼ੀ ਪਾ ਲਓ।
सब्जी भी बन जाते हैं। हम लोग इसी तरह बनाते हैं। हम लोग सब्जी जब नहीं होगा तो घर में दाल या बेसन को लेके सब्जी बना लेते हैं।
ਬੇਸਣ ਦਾ ਪੂੜਾ ਪਕਾ ਲੈਣਾ ਹੈ।
हाँ, पूरा पका के उसके बाद में सब्जी बना लेगा।
ਇਹ ਜਾਦੂ ਪਾਉਣਾ ਫਿਰ।
नहीं, ये करेगा उसके बाद में बीच से काट देगा, काट के उसका सब्जी बना लो।
ਉਹ ਵੀ ਵਧੀਆ ਬਣਦੀ ਸਬਜ਼ੀ ਤਾਂ। ਸਬਜ਼ੀ ਤਾਂ ਇਹ ਕੇਲੇ ਦੀ ਬਣਾ ਦਿੰਦੀ ਆ।
हम लोग उसी तरह
ਕਹਿੰਦੀ ਇੱਕ ਦਿਨ ਬਹੁਤ ਸਵਾਦ ਸਬਜ਼ੀ ਬਣੀ ਆ।
ਵਧੀਆ ਬਣਿਆ।
हम लोग, हाँ, हम लोग खाते हैं।
ਹਾਂ, ਕੱਚੇ ਕੱਚੇ ਕੇਲੇ ਲੈ ਕੇ ਆਏ ਇਹ।
ਲੋਕ ਰੋਟੀਆਂ ਚ ਪਾਉਂਦੇ ਆ।
ਇਹਦੇ ਪਰੌਂਠੇ ਵੀ ਪੱਕਦੇ ਆ ਕੇਲਿਆਂ ਦੇ।
केरा से क्या नहीं बनता, केरा से हर चीज से जो बनाना होगा बना।
ਇਹ ਸੁੱਕੀ ਸਬਜ਼ੀ ਬਣਾਈ ਹੋਣੀ ਹੈ।
तरी वाला भी बनता है, सुक्की भी बनता है। उसका ये
ਨਹੀਂ ਰੁਕ ਜਾ ਕਹਿੰਦਾ।
कैया का क्या बनाते दीदी? वो कुपटा, उसका भी कुपटा बनता है।
ਕੀ?
और कैया का बेसन में जो सान के,
ਕੋਫਤਾ।
हाँ, उसका केरा का भी बनता है कोफ्ता।
ਕੇਲੇ ਕਿੱਥੇ ਲਿਆਂਦੇ? ਇਹਨਾਂ ਦੇ ਲਿਆਂਦੇ ਹੋਣੇ ਆ।
इधर का है,
ਇੱਧਰ ਲੱਗੇ ਹੋਏ ਆ।
इधर।
ਬਿੱਟੂ ਨੇ ਦੇ ਵਿੱਚ ਇਹਦੇ ਕੱਚੇ ਕੱਚੇ ਕੇਲਿਆਂ ਦੇ ਪਕੌੜੇ ਪਕਾਏ ਆ।
हाँ,
ਲੰਬੇ ਲੰਬੇ।
लंबे लंबे काट के भी बनता है, बेसन में लगा के भी बनता है।
ਹਾਂ ਹਾਂ, ਪਕੌੜੇ ਪਕਾਏ ਬਹੁਤ ਸੋਹਣੇ। ਇਹ ਜਿਹੜਾ ਗਰੀਬਾਂ ਦੇ ਨਿਆਣੇ ਸਭ ਨੂੰ ਪਲੇਟਾਂ ਭਰ ਭਰ ਦਿੱਤੀਆਂ ਨੇ।
ये सारा पकवान हम लोग का दिवाली में बनता है, 56 भोग का तरह।
ਉਹਦਾ ਲੂਣ ਮਿਰਚਾ ਜਦ ਵਿੱਚ ਮਰਜ਼ੀ ਪਾ ਲਾ।
केरा का बनेगा, आलू का बनेगा, गोभी का बनेगा, प्याज का बनेगा, ये तोरी का बनेगा, कैया का बनेगा, लड्डू ये लौकी का बनेगा, सारा पकवान बने।
ਮੱਲੋ ਮੱਲੀ ਵੇਲਾ ਹੋ ਜਾਂਦਾ ਰੇਖਾ। ਹਲੇ ਤਾਂ ਰੋਟੀ ਵੀ ਬਣਾਉਣੀ ਆ। ਤੇ ਪੂੜੇ ਖਾ ਲੂੰਗੇ ਅੱਜ?
ਉਹ ਕਰੂੰਗੀ।
ਉਹਨਾਂ ਦਾ ਇੱਕ ਅੱਧਾ ਖਾ
ਪਤਲੇ ਪਤਲੇ ਪੂੜੇ ਨਾ ਬਹੁਤ ਸੌਖੇ ਤਰੀਕੇ ਨਾਲ ਪੱਕਦੇ ਆ। ਐਤਕੀ ਤਾਂ ਆਪਣੇ ਲਗਾਤਾਰ ਹੀ ਮੀਂਹ ਪੈਂਦਾ ਰਿਹਾ, ਕਿੰਨੇ ਦਿਨ ਹੋ ਗਏ। ਸਵੇਰੇ ਵੀ ਅੱਜ ਇੰਨਾ ਜ਼ਿਆਦਾ ਮੀਂਹ ਪਿਆ।
रात को फिर आएगा।
ਦੇਖੀ ਹੁਣ ਆਹ ਖਾ ਲੇ, ਜਿੱਦਣ ਹੁਣ ਕੱਲ ਪਰਸੋਂ ਨੂੰ ਮੀਂਹ ਪਿਆ ਨਾ, ਕੜਾਹੀ ਗੁਲਗੁਲੇ ਕਚੌਰੀਆਂ ਨੂੰ, ਪਕੌੜਿਆਂ ਨੂੰ ਧਰ ਲਓ। ਆਹ ਸਾਉਣ ਦੇ ਮਹੀਨੇ ਦੇ ਵਿੱਚ ਨਾ ਜਿਹੜਾ ਤੇਲ ਵਾਲਾ ਡਰਮ ਨਹੀਂ ਤਾਂ ਹੈਗਾ, ਉਹ ਸਾਰਾ ਖਤਮ ਹੋ ਗਿਆ।
हाँ, देखा उधर है अंदर।
ਹਾਂ, ਕੱਲ ਧੋ ਕੇ ਸੁੱਕਣਾ ਪਾਇਆ। ਹਲੇ ਤਾਂ ਘਰ ਦਾ ਤੇਲ ਤਾਂ ਤਾਂ ਮੌਜ ਤੀ।
अब खरीद कर आए थे।
ਚਲੋ ਜੀ, ਆਪਣਾ ਪੱਕ ਗਿਆ ਪੂੜਾ।
ਮਗਰ ਆ ਗਿਆ ਜੋ।
ਬਸ ਪੰਜ ਚਾਰ ਕੁ ਰਹਿ ਗਏ ਹੋਰ।
ਇੱਥੇ ਪਕਾ ਲੂੰਗਾ ਰੋਟੀ।
ये मक्खी देखो।
ਮੱਖੀਆਂ ਤਾਂ ਨਾ ਮਿੱਠੇ ਕਰਕੇ ਬਹੁਤ ਜ਼ਿਆਦਾ ਆਉਂਦੀਆਂ। ਇਹਦੇ ਨਾਲ ਸੌਖੇ ਪੱਕਦੇ ਆ ਗੱਤੇ ਨਾਲ। ਫੇਰ ਆ ਜਾਣਾ ਇਹਨੇ ਚੌਲ ਧਰ ਕੇ। ਇਹਨੂੰ ਕਿਹੜੇ ਟੇਕ ਹੈ।
हाँ
ਮੈਂ ਕਿਹਾ ਇਹਨੇ ਚੌਲ ਧਰ ਕੇ ਫੇਰ ਆ ਜਾਣਾ ਹੈ ਪੂੜੇ ਖਾਣ।
हाँ हाँ,
ਮੈਂ ਚੌਲ ਧਰੇ ਹੋਣੇ ਇੱਕ ਵਾਰੀ। ਨਾ ਤਵਾ ਆਪਣਾ ਬਹੁਤ ਵਧੀਆ, ਨਾਲੇ ਤਾਂ ਭਾਰੀ ਹੈ, ਨਾਲੇ ਤਵੇ ਪਰ ਨਾ ਬਹੁਤ ਵਧੀਆ ਪੂੜੇ ਪੱਕਦੇ ਆ।
ਆ ਤਾਂ ਵਿੱਚੇ ਗਿਰੀ ਜਾਂਦਾ।
ਉਹ ਦੂਆ ਏ ਉਹ ਫਿਰ। ਨਾਲੇ ਤਵਾ ਹੁਣ ਐਨ ਪੂਰਾ ਗਰਮ ਹੋ ਗਿਆ ਨਾ। ਨਹੀਂ ਕਹਿੰਦੇ ਨੇ ਵੀ ਪਹਿਲਾ ਪੂੜਾ ਟੁੱਟ ਜਾਂਦਾ ਏ, ਕੋਈ ਫਰਕ ਨਹੀਂ ਪਿਆ ਹੈਗਾ ਤਵੇ ਨੂੰ। ਅੰਦਰ ਨਹੀਂ ਤੇ ਪੂੜੇ ਪੱਕਣੇ ਹੈਗੇ ਗੈਸ ਤੇ, ਅੰਦਰ ਤਾਂ ਗਰਮੀ ਬਹੁਤ ਹੈ। ਉਰੇ ਆਏ ਆ ਚੱਲ ਵਿਹੜੇ ਖੁੱਲਾ ਏ, ਸੋਹਣੀ ਠੰਡੀ ਠੰਡੀ ਹਵਾ ਲੱਗੀ ਜਾਂਦੀ ਹੈ।
ਤੈਨੂੰ ਗੱਲਾਂ ਆਉਂਦੀ ਹੈ, ਬੈਠ ਕੇ ਬਣਾਉਂਦੀ ਹੈ ਨਾ।
ਕਿਹੜੀ?
ਆ ਦੇਖ।
ਇਹ ਤਾਂ ਚੌਲ ਬਣਾਉਣੇ ਆ ਬਹਿ ਕੇ।
ਇਹ ਆਹੋ ਕੁਛ ਬਣਾਵੇ, ਸਬਜ਼ੀ ਵੀ ਬਣਾਉਂਦੀ ਹੋਵੇ। ਇਹ ਬੈਠ ਕੇ ਬਣਾਉਂਦੀ, ਪਰਦਾ ਲਿਆ ਹੈਗਾ ਉੱਥੇ।
ਬਸ ਇਹ ਤਾਂ ਪਾਉਂਦੀ ਸਾਰ ਨਾ ਜਦੇ ਜਦੇ ਹੋ ਜਾਂਦਾ, ਇੰਨਾ ਗਰਮ ਆ ਤਵਾ। ਪਹਿਲਾਂ ਨਾ ਖੀਰ ਪੂੜੇ ਖਾ ਕੇ ਨਾ ਬਾਅਦ ਵਿੱਚ ਤੇ ਰੋਟੀ ਬਣਾਵਾਂਗੇ। ਪਹਿਲਾਂ ਖਾ ਲਈਏ ਇੰਨੇ ਗਰਮ ਗਰਮ, ਫਿਰ ਠੰਡੇ ਹੋਏ ਪੂੜੇ ਨਾ ਫਿਰ ਵਧੀਆ ਨਹੀਂ ਲੱਗਣੇ ਹੈਗੇ। ਚਲੋ ਜੀ, ਆਪਾਂ ਨੇ ਨਾ ਪੂੜੇ ਸਾਰੇ ਬਣਾ ਲਏ ਨੇ ਤੇ ਬਹੁਤ ਵਧੀਆ ਪੂੜੇ ਬਣ ਕੇ ਹੋ ਗਏ ਨੇ ਤਿਆਰ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਨਾ ਪੂੜੇ ਬਣਾ ਕੇ ਜ਼ਰੂਰ ਦੇਖਿਓ ਤੇ ਖੀਰ ਨਾਲ ਖਾਇਓ, ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਦੇਖੋ ਕਿੰਨੇ ਵਧੀਆ ਪੂੜੇ ਬਣੇ ਨੇ ਆਪਣੇ, ਤੇ ਪੂਰੇ ਐਨ ਗਰਮ ਗਰਮ ਬਣੇ ਆ। ਤੇ ਹੁਣ ਆਪਾਂ ਇਹਨਾਂ ਨੂੰ ਢੱਕ ਦਿੰਦੇ ਤੇ ਇੱਥੇ ਮੱਖੀ ਆਉਂਦੀ ਹੈ ਬਹੁਤ ਜ਼ਿਆਦਾ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।